ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਆਪਾਂ ਗੱਲ ਕਰਨੀ ਹੈ ਫੇਰ ਸਮਾਜ ਸੇਵੀਆਂ। ਅਨੇਕਾਂ ਹੀ ਪੰਜਾਬ ਦੇ ਵਿੱਚ ਐਨਜੀਓ ਤਿਆਰ ਕਰਕੇ ਸਮਾਜ ਸੇਵੀ ਸੇਵਾ ਕਰ ਰਹੇ ਆ। ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਦੱਬੇ ਕੁਚਲੇ ਤੇ ਬਿਨਾਂ ਮਕਾਨ ਤੋਂ ਤੇ ਕੈਂਸਰ ਪੀੜਤ, ਕਾਲਾ ਪੀਲੀਆ ਪੀੜਤ, ਹੋਰ ਪੀੜਤ ਬਹੁਤ ਲੋ ਲੈਵਲ ਦੇ ਉੱਤੇ ਸਾਡੇ ਪੀੜਤ ਬੈਠੇ ਆ। ਵਧੀਆ ਸੇਵਾ ਕਰ ਰਹੇ ਐਨਜੀਓ। ਪਰ ਯਾਰ ਹੁਣ ਸਾਡੇ ਕੋਲ ਇੱਕ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਕੋਈ ਸਮਾਜ ਸੇਵੀ ਹੈ, ਉਹਦੀ ਯਾਰ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਆਈ ਹੈ। ਕੱਲ ਮੈਂ ਫੋਨ ਲਾਉਣ ਦੀ ਕੋਸ਼ਿਸ਼ ਵੀ ਕੀਤੀ ਉਹਨੂੰ, ਪਰ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਂ ਲਾਈਨ ਤੇ ਲਿਆਉਣਾ ਸ਼ੁਰੂ ਕਰਤਾ ਉਹਨੂੰ, ਤੇ ਉਹ ਫਿਰ ਉਹ ਕੱਟ ਗਿਆ। ਉਸ ਤੋਂ ਬਾਅਦ ਫੋਨ ਨਹੀਂ ਚੱਕਿਆ। ਤੇ ਮੈਂ ਆਖਿਆ ਵੀ ਹੁਣ ਵੀਡੀਓ ਪਾ ਕੇ ਤੇ ਮੈਸੇਜ ਦੇ ਦਈਏ ਉਸ ਬੰਦੇ ਨੂੰ ਵੀ ਮੈਨੂੰ ਦੋ ਚਾਰ ਗੱਲਾਂ ਦਾ ਜਵਾਬ ਦੇ ਦੇ ਵੀ ਜੇ ਤੇਰੀ ਐਨਜੀਓ ਰਜਿਸਟਰਡ ਹੈ। ਐਨਜੀਓ ਰਜਿਸਟਰਡ ਤਾਂ ਹੀ ਹੁੰਦੀ ਹੈ ਜੇ ਉਹਦਾ ਅਕਾਊਂਟ ਬਣਦਾ, ਬੈਂਕ ਅਕਾਊਂਟ ਲੱਗਦਾ ਉਹਦੇ ਨਾਲ, ਫਿਰ ਉਹਦੇ 'ਚ ਮੈਂਬਰ ਹੁੰਦੇ ਆ, ਫਿਰ ਐਨਜੀਓ ਬਣਦੀ ਹੈ। ਉਹ ਵੀਰੇ ਤੂੰ ਐਨਜੀਓ ਬਣਾਈ ਬੈਠਾ ਹੈ, ਅਕਾਊਂਟ ਵੀ ਖੁਲਾਈ ਬੈਠਾ ਹੈ, ਫਿਰ ਤੂੰ ਜਿਹੜੇ ਪੀੜਤਾਂ ਦੇ ਪੈਸੇ ਉਹ ਉਸ ਅਕਾਊਂਟ 'ਚ ਕਿਉਂ ਨਹੀਂ ਲੈ ਰਿਹਾ? ਕਿ ਉਸ ਅਕਾਊਂਟ 'ਚੋਂ ਲੈਣ ਤੋਂ ਡਰ ਲੱਗਦਾ ਤੈਨੂੰ? ਹੁਣ ਸਾਡੇ ਕੋਲ ਇੱਕ ਖਬਰ ਆਈ ਹੈ ਤੇਰੀ ਕਿ ਤੂੰ ਕੀ ਕਰਦਾ ਹੈ ਕਿ ਜਿਹੜੇ ਪੀੜਤ ਕੋਲੇ ਜਾ ਕੇ ਵੀਡੀਓ ਪਾ ਦਿੰਦਾ ਹੈ, ਉਸ ਤੋਂ ਬਾਅਦ ਉਸ ਪੀੜਤ ਦਾ ਬੈਂਕ 'ਚ ਖਾਤਾ ਖੁਲਾ ਦਿੰਦਾ ਹੈ। ਬੈਂਕ 'ਚ ਖਾਤਾ ਖੁੱਲ ਗਿਆ, ਉਹਦੇ ਨਾਲ ਮੋਬਾਈਲ ਨੰਬਰ ਆਪਦਾ ਦੇ ਦਿੰਦਾ ਵੀ ਮੈਸੇਜ ਮੈਨੂੰ ਆਵੇ। ਉਹੀ ਤੂੰ ਪੀੜਤ ਦੀ ਜਿਹੜੀ ਵੀਡੀਓ ਪਾਉਣਾ ਉਹਦੇ ਤੇ ਸਕੈਨਰ ਲਾ ਦਿੰਦਾ, ਫਿਰ ਉਹੀ ਸਕੈਨਰ ਤੇ ਪੈਸੇ ਆਉਂਦੇ ਆ। ਫਿਰ ਇਹਦਾ ਯਾਰ ਕੀ ਮਤਲਬ ਹੈ? ਇਹਦਾ ਕੀ ਮਤਲਬ ਹੈ ਭਾਈ? ਜੇ ਤੂੰ ਪੀੜਤ ਦਾ ਅਕਾਊਂਟ ਹੈ ਤੇ ਫਿਰ ਤੇਰਾ ਮਤਲਬ ਨਹੀਂ ਨਾ ਵੀ ਤੂੰ ਆਪਦਾ ਮੋਬਾਈਲ ਨੰਬਰ ਲਾਏਗਾ, ਉਹਨਾਂ ਦਾ ਲਾ ਦੇ ਪਰਿਵਾਰ ਦਾ। ਫਿਰ ਹੋਰ ਦੇਖੋ, ਚੈੱਕ ਬੁੱਕ ਤੂੰ ਲੈ ਜਾਂਦਾ, ਨਾਂ ਤੇ ਉਹਨਾਂ ਦੇ ਹੈ, ਏਟੀਐਮ ਨਾਂ ਤੇ ਉਹਨਾਂ ਦੇ, ਉਹ ਵੀ ਤੇਰੇ ਕੋਲੇ, ਪਾਸਬੁੱਕ ਨਾਂ ਤੇ ਉਹਨਾਂ ਦੇ, ਉਹ ਵੀ ਤੇਰੇ ਕੋਲੇ। ਇਹ ਵੀ ਕੀ ਮਤਲਬ ਹੈ ਯਾਰ? ਦੇਖ ਤੈਨੂੰ ਮੈਂ ਬਾਈ ਨੰਬਰ ਨਾਲ ਸਮਝਾ ਦਿੰਦਾ। ਤੁਹਾਨੂੰ ਪਤਾ ਨਾ ਵੀ ਜੇ ਅੱਗੇ ਅਸੀਂ ਮਸਲਾ ਚੱਕਿਆ ਸੀ ਨਾ ਤਾਂ ਸਿਰੇ ਲਾਤਾ ਸੀ, ਬੜਾ ਕੁਝ ਨਿਕਲਿਆ ਸੀ। ਮੈਂ ਤੈਨੂੰ ਬਾਈ ਨੰਬਰ ਨਾਲ ਸਮਝਾ ਦਿੰਦਾ, ਜਾਂ ਤਾਂ ਆਹ ਕੰਮ ਕਰਨਾ ਬੰਦ ਕਰ ਦੇ। ਜੇਕਰ ਐਨਜੀਓ ਚਲਾਉਣੀ ਹੈ ਚਲਾ, ਅਸੀਂ ਵੀ ਕਹਿੰਦੇ ਵੀ ਚਲੋ ਕਿਸੇ ਪੀੜਤ ਦਾ, ਕਿਸੇ ਭਰਾ ਦਾ, ਕਿਸੇ ਪੀੜਤ ਦਾ ਕੋਈ ਫਾਇਦਾ ਹੋਵੇ, ਅਸੀਂ ਵੀ ਕਹਿੰਦੇ ਹਾਂ, ਪਰ ਜਿਹੜੀ ਆਹ ਲੁੱਟ ਕੁੱਤ ਆ ਇਹਨੂੰ ਬੰਦ ਕਰ ਦੇ।
ਇਹ ਤੈਨੂੰ ਹੁਣ ਵੀਡੀਓ ਰਾਹੀਂ ਮੈਸੇਜ ਦਿੱਤਾ ਮੈਂ, ਤੇਰਾ ਸਮਾਨ ਮੇਰੇ ਕੋਲੇ ਆਇਆ ਪਿਆ ਤੇ ਜਿਹੜੀ ਹੁਣ ਫੇਰ ਨਾ ਹਟਿਆ ਤੂੰ, ਕਿਉਂਕਿ ਇਨਫੋਰਮੇਸ਼ਨ ਸਾਡੇ ਕੋਲੇ ਆ ਜਾਣੀ ਹੈ। ਜੇ ਫੇਰ ਵੀ ਨਾ ਤੂੰ ਹਟਿਆ ਨਾ, ਤੇ ਫਿਰ ਤੈਨੂੰ ਮੈਂ ਨਾ ਪ੍ਰੂਫਾਂ ਸਮੇਤ ਨੰਗਾ ਕਰੂੰਗਾ ਪੰਜਾਬ ਦੇ ਵਿੱਚ। ਤੇ ਜੇ ਤੂੰ ਨੰਗਾ ਹੋਏਗਾ ਤਾਂ ਤੈਨੂੰ ਆਲ ਮੀਡੀਆ ਨੇ ਘੇਰਨਾ ਆ ਕੇ। ਹੁਣ ਤੂੰ ਇਹ ਸੋਚ ਲਈ ਬਈ ਪੀੜਤ ਦਾ ਮੈਂ ਅਕਾਊਂਟ ਲਾਉਣਾ ਕਿ ਆਪਦੀ ਐਨਜੀਓ 'ਚ ਪੈਸੇ ਪਾਉਣੇ ਆ। ਤੈਨੂੰ ਪਤਾ ਵੀ ਜੇ ਐਨਜੀਓ 'ਚ ਤੇਰੇ ਪੈਸੇ ਆਉਣਗੇ ਤਾਂ ਫਿਰ ਤੈਨੂੰ ਹਿਸਾਬ ਵੀ ਦੇਣਾ ਪਊਗਾ। ਫਿਰ ਤੂੰ ਕਈ ਵਾਰੀ ਆਧਾਰ ਕਾਰਡ ਦੇ ਦੇਣਾ ਉਹਨਾਂ ਦਾ, ਵੈਸਟਰਨ 'ਚ ਪੈਸੇ ਆ ਜਾਂਦੇ ਆ। ਫਿਰ ਜੇ ਪੰਜਾਹ ਹਜ਼ਾਰ ਤੋਂ ਥੱਲੇ ਵੈਸਟਰਨ 'ਚ ਪੈਸੇ ਆ ਗਏ ਤਾਂ ਤੁਹਾਨੂੰ ਉਹ ਕੈਸ਼ ਮਿਲ ਜਾਣਾ, ਉਹ ਵੀ ਜ਼ਬਤ। ਜੇ ਪੰਜਾਹ ਹਜ਼ਾਰ ਤੋਂ ਉੱਪਰ ਕੈਸ਼ ਕਿਸੇ ਦਸਵੰਧ ਕੱਢਣ ਵਾਲੇ ਨੇ ਪਰਿਵਾਰ ਨੇ ਪਾਤਾ ਤੇ ਉਹ ਫਿਰ ਤੈਨੂੰ ਚੈੱਕ ਮਿਲਣਾ, ਚੈੱਕ ਤੂੰ ਲੈਂਦਾ ਨਹੀਂ। ਇਸ ਕਰਕੇ ਤੂੰ ਕਹਿੰਦਾ ਵੀ ਥੋੜੇ ਜਿਹੇ ਪੈਸੇ ਚਾਹੀਦੇ ਆ, ਤੀਹ ਕੁ, ਵੀਹ ਕੁ, ਚਾਲੀ ਕੁ ਚਾਹੀਦਾ ਜੀ, ਉਹ ਫਿਰ ਆਧਾਰ ਕਾਰਡ ਤੇ ਭੇਜ ਦਿੰਦੇ ਆ। ਆਧਾਰ ਕਾਰਡ ਕਿਸੇ ਦਾ ਤੂੰ ਲਾ ਲੈਂਦਾ, ਉਸ ਤੋਂ ਬਾਅਦ ਪੈਸੇ ਆ ਜਾਂਦੇ, ਉਹ ਪੈਸੇ ਖਾ ਜਾਂਦਾ। ਇਹ ਭੁਲੇਖਾ ਕੱਢਦੇ ਵੀ ਮੇਰੇ ਕੋਲੇ ਕੋਈ ਚੀਜ਼ਾਂ ਨਹੀਂ, ਮੇਰੇ ਕੋਲੇ ਚੀਜ਼ਾਂ ਹੈਗੀਆਂ, ਪਰ ਅਸੀਂ ਪਹਿਲਾਂ ਤੈਨੂੰ ਵਾਰਨਿੰਗ ਦਿੰਦੇ ਆ। ਪਹਿਲਾਂ ਵੀ ਅਸੀਂ ਵਾਰਨਿੰਗਾਂ ਦਿੱਤੀਆਂ ਸੀ। ਅਸੀਂ ਕੋਈ ਖਿਲਾਫ ਨਹੀਂ, ਅਸੀਂ ਕੋਈ ਇਹਦੇ ਵਿੱਚ ਤੁਸੀਂ ਸੇਵਾ ਕਰਦੇ ਹੋ, ਬਹੁਤ ਵਧੀਆ ਵਧੀਆ ਐਨਜੀਓ ਚਲਾ ਰਹੇ ਹੈ, ਬਹੁਤ ਵਧੀਆ ਵਧੀਆ ਜੇ ਮਨੁੱਖਤਾ ਦੀ ਸੇਵਾ ਵਾਲਾ pal kharoud ਸਾਹਿਬ ਹੋ ਗਏ, ਇੱਧਰ ਸਾਡੇ ਮੋਗੇ 'ਚ ਮੁੰਡਾ ਹੈਗਾ ਇੱਕ, ਜਿਹੜੇ ਆਪਣੇ ਛਡਾਉਂਦੇ ਫਿਰਦੇ ਆਪਣੇ ਮਜ਼ਦੂਰ, ਬੰਧੂਆ ਮਜ਼ਦੂਰਾਂ ਨੂੰ, ਉਹ ਵੀ ਬਹੁਤ ਵਧੀਆ ਪਰਿਵਾਰ ਉਹ ਚੱਲ ਰਹੀ ਹੈ। ਸਾਰੇ ਮਾੜੇ ਨਹੀਂ, ਇਹ ਵਿੱਚੋਂ ਨਾ ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ, ਉਹ ਜਿਹੜਾ ਸਾਰੇ ਸਮਾਜ ਸੇਵੀਆਂ ਨੂੰ ਬਦਨਾਮ ਕਰ ਦਿੰਦੀ। ਸਮਾਜ ਸੇਵਾ ਕਰ, ਜੋ ਮਰਜ਼ੀ ਕਰੀ ਚੱਲ, ਪਰ ਜੇ ਸਾਡੇ ਕੋਲੇ ਆ ਗਿਆ ਕੋਈ ਸਿਸਟਮ ਤੇ ਤੈਨੂੰ ਨੰਗਾ ਕਰ ਦਾਂਗੇ ਮੀਡੀਆ ਅੱਗੇ, ਹਿਸਾਬ ਲਾ ਲਈ। ਸਾਨੂੰ ਕੋਈ ਪ੍ਰੋਬਲਮ ਨਹੀਂ, ਜੇ ਤੈਨੂੰ ਦਸ ਹਜ਼ਾਰ ਰੁਪਈਆ ਪੀੜਤ ਦਾ ਆ ਗਿਆ ਨਾ, ਹਜ਼ਾਰ ਦੋ ਹਜ਼ਾਰ ਰੁਪਈਆ ਖਾ ਜਾ, ਕੋਈ ਚੱਕਰ ਨਹੀਂ, ਪਰ ਯਾਰ ਅੱਠ ਕੁ ਤਾਂ ਪੱਲੇ ਪਵੇ ਉਹਦੇ ਗਰੀਬ ਦੇ, ਅੱਠ ਕੁ ਤਾਂ ਪੱਲੇ ਪਾ ਦੇ। ਤੂੰ ਤਾਂ ਯਾਰ ਅੱਠ ਅੱਠ ਤਾਂ ਤੂੰ ਆਪ ਖਾਈ ਜਾਂਦਾ, ਦੋ ਹਜ਼ਾਰ ਰੁਪਈਆ ਪੰਦਰਾਂ ਸੌ ਉਹਨਾਂ ਦੇ ਪੱਲੇ ਪਾਈ ਜਾਂਦਾ। ਇਹ ਨਹੀਂ ਬਰਦਾਸ਼ਤ ਹੋਣਾ। ਭੈੜੀ ਵੀ ਹੋਊਗੀ ਤੇ ਪਰਚਾ ਵੀ ਹੋਊਗਾ, ਠੀਕ ਹੈ। ਸਪਸ਼ਟ ਬੋਲਦਾ ਹੁੰਦਾ, ਪੰਜਾਬ ਦੇ ਵਿੱਚ ਮੁੱਦੇ ਬਹੁਤ ਪਏ ਆ, ਪਾਣੀਆਂ ਦਾ ਮੁੱਦਾ, ਫਸਲਾਂ ਦਾ ਮੁੱਦਾ, ਆ ਪਿੱਛੇ ਯੂਨੀਵਰਸਿਟੀ ਦਾ ਮੁੱਦਾ, ਬਹੁਤ ਮੁੱਦੇ ਹੈ ਪੰਜਾਬ ਨੂੰ ਵਿਕਾਸ ਵਾਲੇ ਪਾਸੇ ਲਿਜਾਣ ਵਾਸਤੇ। ਵੀ ਸਾਨੂੰ ਉਧਰ ਹੀ ਬੋਲਣ ਲੈਣ ਦਿਓ ਪੰਜਾਬ ਦੇ ਮੁੱਦਿਆਂ ਤੇ, ਵੀ ਸਾਡਾ ਪੰਜਾਬ ਨੂੰ ਵਿਕਾਸ ਕਿਵੇਂ ਕਰਨਾ ਸੀ, ਪਰ ਇਹਨਾਂ ਚੀਜ਼ਾਂ ਵਾਲੇ ਪਾਸੇ ਨਾ ਲਿਜਾਓ, ਕਿਉਂਕਿ ਅਸੀਂ ਇਹ ਬੰਦ ਕਰਤਾ ਸੀ। ਕੋਈ ਗੱਲ ਨਹੀਂ, ਜਦੋਂ ਕੋਈ ਆ ਗਿਆ ਸਾਡੇ ਹਿਸਾਬ ਕਿਤਾਬ 'ਚ ਫਿਰ ਛਾਂਗਾ ਛਗਾਈ ਲਾਸਟ ਤੱਕ ਹੋਊਗੀ।
ਸਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਬਹੁਤ ਗਰੀਬ ਲੋਕ, ਪਛੜੇ ਲੋਕ ਤੇ ਦੱਬੇ ਕੁਚਲੇ ਲੋਕ ਬੈਠੇ ਆ, ਉਹਨਾਂ ਨੂੰ ਸੇਵਾ ਦੀ ਜ਼ਰੂਰਤ ਹੈ, ਪਰ ਇਹ ਨਹੀਂ ਵੀ ਲੁੱਟ ਕੁੱਟ ਕਰ ਜਾਓਗੇ। ਆਟੇ 'ਚ ਲੂਣ ਤਾਂ ਪੈ ਪਾਓਗਾ ਸਰਜੂ, ਜੇਕਰ ਲੂਣ 'ਚ ਆਟਾ ਪਾਉਣਾ ਨਾ ਤੇ ਤਸੱਲੀਆਂ ਕਰਾ ਦਾਂਗੇ, ਇਹ ਹਿਸਾਬ ਲਾ ਲਿਓ। ਹੁਣ ਤੈਨੂੰ ਪਤਾ ਲੱਗ ਗਿਆ ਹੋਣਾ ਤੂੰ ਅੰਮ੍ਰਿਤਸਰ ਨਾਲ ਸੰਬੰਧਿਤ ਹੈਗਾ, ਠੀਕ ਹੈ, ਵੈਸੇ ਹੀ ਤੇਰੇ ਕੋਲੇ ਜਾ ਵੜਨਾ। ਹੁਣ ਗਾਂਹ ਤੂੰ ਹੋ ਜਾ ਸਹੀ, ਤੇ ਜੇਕਰ ਨਹੀਂ ਸਹੀ ਹੋਇਆ ਤਾਂ ਫਿਰ ਮੈਨੂੰ ਪ੍ਰੂਫ ਤੇਰੇ ਫੇਰ ਆ ਜਾਣੇ ਆ, ਫਿਰ ਮੈਂ ਤੇਰੀ ਸ਼ਾਖਾ ਸ਼ਾਖਾ ਅੰਮ੍ਰਿਤਸਰ ਹੀ ਕਰੂੰ ਆ ਕੇ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।